National Highway Authority of India letter ਆ ਗਈ ਨੇ, ਟੋਲ ਤਾਂ ਖੋਲ ਦੇਣਾ ਵਾ, ਫਿਰ ਤੁਸੀਂ ਕੀ ਕਰੋਗੇ?
ਜਿੰਨਾ ਚਿਰ ਇੱਥੇ ਬੈਠੇ ਆ ਨਾ, ਜਿੰਨਾ ਚਿਰ ਪ੍ਰੋਪਰ ਇੱਥੇ ਬੈਠੇ, ਇਹਨਾਂ ਨੂੰ ਇੱਕ ਪਰਚੀ ਨਹੀਂ ਕੱਟਣ ਦਿੰਦੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਹਾਂ, ਚੁੱਕ ਕੇ ਲੈ ਜਾਣ, ਇੱਥੋਂ ਕੁੱਟ ਕੇ ਲੈ ਜਾਣ, ਥਾਣੇ ਜੇਲ੍ਹ ਭੇਜ ਦੇਣ, ਤਾਂ ਲਓ 100 ਵਾਰੀ ਚਲਾ ਲੈਣ, ਪਰ ਜਿੰਨਾ ਚਿਰ ਇੱਥੇ ਬੈਠੇ ਆ ਜਦ ਤੱਕ ਨਹੀਂ ਪਰਚੀ ਕੱਟਣ।
ਯਾਰ ਕਿਵੇਂ ਖੋਲ ਦੇਣਗੇ? ਮੈਨੂੰ ਕੋਈ ਸਮਝ ਨਹੀਂ ਆਉਂਦੀ। ਸਾਰੇ ਕਹਿ ਦਿੰਦੇ ਖੋਲ ਦੇਣਗੇ, ਤੁਹਾਨੂੰ ਇੱਥੇ ਡਾਂਗ ਸੋਟਾ ਜਾਣਾ। ਹੁਣ ਇੰਨੇ ਕੁ ਆਏ ਆ, ਮਾਰ ਲੈਣ ਡਾਂਗ ਸੋਟਾ, ਲੈ ਜਾਣ, ਕਰ ਦੇਣ ਪਰਚੇ, ਛੱਡ ਦੇਣ ਜੇਲ੍ਹ 'ਚ। ਫਿਰ ਜਿਹੜੇ ਬਾਕੀ ਬੈਠੇ ਆ, ਕਿੰਨੇ ਅਸੀਂ ਆਏ, ਕਿੰਨੇ ਇੱਥੇ? ਬਾਕੀ ਸਾਡੀ ਯੂਨੀਅਨਾਂ ਬੈਠੀਆਂ ਨਹੀਂ, ਬਾਕੀ ਸਾਡੇ ਯੂਨੀਅਨ ਦੇ ਵਰਕਰ ਨਹੀਂ ਬੈਠੇ। ਅੱਜ ਸਾਨੂੰ ਲੈ ਜਾਣ, ਸਵੇਰੇ ਸਾਰੇ ਆ ਜਾਣੇ ਆ। ਉਹ ਸ਼ੰਭੂ ਵਾਲਾ ਮੋਰਚਾ ਇੱਥੇ ਆ ਜਾਣ, ਕਰ ਲੈਣ ਕੀ ਕਰਦੇ ਆ ਯਾਰ ਇਹ।
ਸਾਰੇ ਨਿਕਲ ਕੇ ਬਾਹਰ ਆਓ। ਅਸੀਂ ਇੱਕ ਹੀ ਚੀਜ਼ ਦੇ ਸਕਦੇ ਹਾਂ, ਚਾਹੇ ਸਾਡੇ ਤੋਂ ਰੋਡ ਟੈਕਸ ਲੈ ਲਓ, ਚਾਹੇ ਸਾਡੇ ਤੋਂ ਟੋਲ ਟੈਕਸ ਲੈ ਲਓ। ਅਸੀਂ ਜਦੋਂ 64 ਤਰ੍ਹਾਂ ਦਾ ਟੈਕਸ ਇਕੱਠਾ ਕਰਕੇ 20 ਲੱਖ ਕਰੋੜ ਰੁਪਈਆ ਦਿੰਦੇ ਹਾਂ ਸਰਕਾਰ ਨੂੰ, ਤੇ ਸਾਡੇ ਤੇ ਉਹ ਪੈਸੇ ਇਸੇ ਲਈ ਨਾ ਰੋਡ ਬਣਾਉਣਗੇ, ਸਾਡੀ ਹੈਲਥ ਤੇ ਕੰਮ ਆਉਣਗੇ, ਸਾਡੀ ਐਜੂਕੇਸ਼ਨ ਤੇ ਕੰਮ ਆਉਣਗੇ, ਪਰ ਉਹ ਕਿਤੇ ਵੀ ਨਹੀਂ ਆ ਰਹੇ। ਗਰੀਬ ਲੋਕ ਅੱਜ ਵੀ ਮਰ ਰਹੇ ਨੇ, ਗਰੀਬ ਦਾ ਬੱਚਾ ਨਹੀਂ ਪੜ੍ਹ ਰਿਹਾ, ਰੋਡ ਸਾਰੇ ਟੁੱਟੇ ਪਏ ਨੇ। ਬਣਦਾ ਇਹ ਸੀਗਾ ਵੀ ਚਲੋ ਜੇ ਤੁਹਾਨੂੰ ਨਹੀਂ ਵਿਸ਼ਵਾਸ, ਤੁਸੀਂ ਕਮੇਟੀ ਬਣਾ ਦਿਓ। ਕਮੇਟੀ ਬਣਾ ਕੇ ਉਹਦੇ ਵਿੱਚ ਸਾਡਾ ਮੈਂਬਰ ਵੀ ਲੈ ਲਓ, ਉਹਨਾਂ ਦਾ ਵੀ ਲੈ ਲਓ, ਇੱਕ ਕੋਈ ਰਿਟਾਇਰ ਜੱਜ ਜਿਹੜੇ ਕਿ ਸਿਆਣੇ ਹੋਣ ਉਹਨਾਂ ਨੂੰ ਲਾ ਦਿਓ, ਨਾਲ ਲਾ ਕੇ ਕਮੇਟੀ ਬਣਾ ਲਓ, ਕਮੇਟੀ ਬਣਾ ਕੇ ਤਾਂ ਇਹਦੀ ਜਾਂਚ ਕਰਾ ਲਓ। ਪਰ ਉਹ ਸਾਰਾ ਕੁਝ ਕਰਨ ਦੀ ਬਜਾਏ ਉੱਥੇ ਫੈਸਲਾ ਸੁਣਾਤਾ ਵੀ ਇਹ ਜਿਹੜਾ ਟੋਲ ਇਹਨੂੰ ਚੱਲਦਾ ਕਰਕੇ ਦਿਓ, ਜਿਹੜੇ ਪਿਛਲੇ ਪੈਸੇ ਇਹਨਾਂ ਨੂੰ ਨੁਕਸਾਨ ਹੋਇਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਦਾ ਸਭ ਤੋਂ ਮਹਿੰਗਾ Ladowal toll plaza, ਜੋ ਕਾਫੀ ਦਿਨਾਂ ਤੋਂ ਜਿਹੜਾ ਬੰਦ ਪਿਆ ਸੀਗਾ, ਲੇਕਿਨ ਤੁਹਾਨੂੰ ਦੱਸ ਦਈਏ ਕਿ ਕੱਲ High Court ਨੇ ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਕਿ Ladowal toll plaza ਜਿਹੜਾ ਖੋਲ ਦਿੱਤਾ ਜਾਵੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਉੱਥੇ ਪੰਜਾਬ ਸਰਕਾਰ ਨੇ 4 ਹਫ਼ਤਿਆਂ ਟਾਈਮ ਮੰਗ ਲਿਆ। ਲੇਕਿਨ ਪ੍ਰਧਾਨ ਸਾਹਿਬ ਸਾਡਾ ਮੌਜੂਦ ਹੈ। ਪ੍ਰਧਾਨ ਸਾਹਿਬ, ਪੰਜਾਬ ਸਰਕਾਰ ਨੇ 4 ਮਹੀਨਾ ਸਮਾਂ ਮੰਗ ਲਿਆ, ਪੰਜਾਬ ਸਰਕਾਰ ਇਹ ਨਹੀਂ ਕਰ ਸਕਦੀ ਜੋ ਪਰਚੀ ਸਿਸਟਮ ਸ਼ੁਰੂ ਕਰ ਰਹੇ ਹੋ ਉੱਤੇ ਪੱਕੀ ਮੋਹਰ ਲਾ ਦਿੰਦੀ?
ਬਿਲਕੁਲ ਜੀ, ਪੰਜਾਬ ਸਰਕਾਰ ਦੇ ਵਕੀਲ ਨੇ ਬਿਲਕੁਲ ਸਾਰੀਆਂ ਗੱਲਾਂ ਇਨ ਬਿਨ ਜਿਵੇਂ ਅਸੀਂ ਲਿਖ ਕੇ ਦਿੱਤੀਆਂ ਉਹਨਾਂ ਨੇ ਕੋਰਟ ਸਾਹਮਣੇ ਬੋਲੀਆਂ ਨੇ। ਬਣਦਾ ਇਹ ਸੀਗਾ ਵੀ ਚਲੋ ਜੇ ਤੁਹਾਨੂੰ ਨਹੀਂ ਵਿਸ਼ਵਾਸ, ਤੁਸੀਂ ਕਮੇਟੀ ਬਣਾ ਦਿਓ। ਕਮੇਟੀ ਬਣਾ ਕੇ ਉਹਦੇ ਵਿੱਚ ਸਾਡਾ ਮੈਂਬਰ ਵੀ ਲੈ ਲਓ, ਉਹਨਾਂ ਦਾ ਵੀ ਲੈ ਲਓ, ਇੱਕ ਕੋਈ ਰਿਟਾਇਰ ਜੱਜ ਜਿਹੜੇ ਕਿ ਸਿਆਣੇ ਹੋਣ ਉਹਨਾਂ ਨੂੰ ਲਾ ਦਿਓ, ਨਾਲ ਲਾ ਕੇ ਕਮੇਟੀ ਬਣਾ ਲਓ, ਕਮੇਟੀ ਬਣਾ ਕੇ ਤਾਂ ਇਹਦੀ ਜਾਂਚ ਕਰਾ ਲਓ। ਪਰ ਉਹ ਸਾਰਾ ਕੁਝ ਕਰਨ ਦੀ ਬਜਾਏ ਉੱਥੇ ਫੈਸਲਾ ਸੁਣਾਤਾ ਵੀ ਇਹ ਜਿਹੜਾ ਟੋਲ ਇਹਨੂੰ ਚੱਲਦਾ ਕਰਕੇ ਦਿਓ, ਜਿਹੜੇ ਪਿਛਲੇ ਪੈਸੇ ਇਹਨਾਂ ਨੂੰ ਨੁਕਸਾਨ ਹੋਇਆ ਦਿੱਤਾ।
50 ਲੱਖ ਦੇ ਤਕਰੀਬਨ, 50 ਕਰੋੜ ਦੇ ਤਕਰੀਬਨ ਨੁਕਸਾਨ ਹੋ ਗਿਆ। ਪੰਜਾਬ ਸਰਕਾਰ ਭਰੂਗੀ ਕਿੱਦਾਂ? ਪੰਜਾਬ ਸਰਕਾਰ ਨੇ ਤਾਂ ਕਹਿੰਦਾ 4 ਹਫ਼ਤੇ ਦਾ ਟਾਈਮ ਦੇ ਦਿਓ। 4 ਹਫ਼ਤੇ ਦਾ ਟਾਈਮ ਦੇਣੇ ਪੰਜਾਬ ਦੇ ਕਿੱਤੇ ਨਾਲ ਜੁੜੇ, ਪੰਜਾਬੀ ਕਿਸਾਨਾਂ ਦੇ ਨਾਲ ਨਹੀਂ ਜੁੜੀ ਸਰਕਾਰ, ਕਿ ਪੰਜਾਬੀ ਕਿੱਤੇ ਨਾਲ ਨਹੀਂ ਜੁੜੀ? ਸਮਾਂ ਮੰਗਿਆ ਜਾਂਦਾ, ਸਮੇਂ ਤੇ ਫਰਮਾਨ ਦੇ ਸਕਦੀ। ਲਾਡੋਵਾਲ ਜਿਹੜੇ ਸੂਬੇ ਦੇ ਬੰਦ ਕਰਾਏ ਨੇ, ਇਹ ਵੀ ਬੰਦ ਕਰਾ ਸਕਦੀ ਸਰਕਾਰ।
ਮੈਂ ਕਹਿੰਦਾ ਜੀ, ਅਸੀਂ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਇੱਕ ਹੀ ਚੀਜ਼ ਦੇ ਸਕਦੇ ਹਾਂ, ਸਾਰੇ ਨਿਕਲ ਕੇ ਬਾਹਰ ਆਓ। ਅਸੀਂ ਇੱਕ ਹੀ ਚੀਜ਼ ਦੇ ਸਕਦੇ ਹਾਂ, ਚਾਹੇ ਸਾਡੇ ਤੋਂ ਰੋਡ ਟੈਕਸ ਲੈ ਲਓ, ਚਾਹੇ ਸਾਡੇ ਤੋਂ ਟੋਲ ਟੈਕਸ ਲੈ ਲਓ। ਅਸੀਂ ਜਦੋਂ 64 ਤਰ੍ਹਾਂ ਦਾ ਟੈਕਸ ਇਕੱਠਾ ਕਰਕੇ 20 ਲੱਖ ਕਰੋੜ ਰੁਪਈਆ ਦਿੰਦੇ ਹਾਂ ਸਰਕਾਰ ਨੂੰ, ਤੇ ਸਾਡੇ ਤੇ ਉਹ ਪੈਸੇ ਇਸੇ ਲਈ ਨਾ ਰੋਡ ਬਣਾਉਣਗੇ, ਸਾਡੀ ਹੈਲਥ ਤੇ ਕੰਮ ਆਉਣਗੇ, ਸਾਡੀ ਐਜੂਕੇਸ਼ਨ ਤੇ ਕੰਮ ਆਉਣਗੇ, ਪਰ ਉਹ ਕਿਤੇ ਵੀ ਨਹੀਂ ਆ ਰਹੇ। ਗਰੀਬ ਲੋਕ ਅੱਜ ਵੀ ਮਰ ਰਹੇ ਨੇ, ਗਰੀਬ ਦਾ ਬੱਚਾ ਨਹੀਂ ਪੜ੍ਹ ਰਿਹਾ, ਰੋਡ ਸਾਰੇ ਟੁੱਟੇ ਪਏ ਨੇ। ਫਿਰ ਕੀ ਆ, ਅਸੀਂ ਤੇ ਇਹ ਮੰਨਦੇ ਹਾਂ ਵੀ ਸਾਡੇ ਪੈਸਿਆਂ ਦੇ ਉੱਪਰ ਜਿਹੜਾ ਅਸੀਂ ਮਿਹਨਤ ਨਾਲ ਪੈਸਾ ਕਮਾਉਂਦੇ ਹਾਂ, ਕੋਈ ਡਰਾਈਵਰੀ ਕਰਦਾ, ਕੋਈ ਖੇਤਾਂ 'ਚ ਕੰਮ ਕਰਦਾ, ਕੋਈ ਦਿਹਾੜੀ ਕਰਦਾ, ਕੁਛ ਕਰਦਾ, ਉਹ ਤੋਂ ਅਸੀਂ ਜਿਹੜਾ ਪੈਸਾ ਕਮਾਉਂਦੇ ਹੋ ਇਹਨਾਂ ਨੂੰ ਦੇ ਜਾਂਦੇ ਹਾਂ। ਸਾਡੇ ਪੈਸਿਆਂ ਨਾਲ ਇਹ ਆਪਣੇ ਜਵਾਕ ਵਿਆਹ ਰਹੇ ਨੇ, ਆਪਣਾ ਵਿਆਹ ਕਰਾ ਰਹੇ ਨੇ, ਔਰ ਇਹ ਕਿਤੇ ਨਾ ਕਿਤੇ ਸਾਡੇ ਜਵਾਕ ਸਾਡੇ ਪੈਸਿਆਂ 'ਤੇ ਆਪਣੇ ਜਵਾਕਾਂ ਦੇ ਹਨੀਮੂਨ ਮਨਾ ਰਹੇ ਨੇ। ਅਸੀਂ ਤੇ ਇਹ ਠੋਕ ਕੇ ਗੱਲ ਕਹਿੰਦੇ ਵੀ ਸਾਡੇ ਪੈਸਿਆਂ 'ਤੇ ਐਸ਼ ਕਰ ਰਹੇ ਆ ਗੌਰ, ਜਿਹੜੇ ਮੰਤਰੀਆਂ ਦੇ ਜਵਾਕ ਨੇ ਉਹ ਸਾਡੇ ਪੈਸਿਆਂ 'ਤੇ ਐਸ਼ ਕਰ ਰਹੇ ਨੇ, ਔਰ ਜਿਹੜੇ NHA ਦੇ ਅਧਿਕਾਰੀ ਉਹਨਾਂ ਦੇ ਜਵਾਕ ਵੀ ਸਾਡੇ ਪੈਸਿਆਂ 'ਤੇ ਐਸ਼ ਕਰ ਰਹੇ।
ਲੇਕਿਨ ਡੀਸੀ ਦਫ਼ਤਰ NHAI ਦੇ ਅਧਿਕਾਰੀ ਤੁਹਾਡੇ ਨਾਲ ਮੀਟਿੰਗ ਹੋਈ ਦੋ ਵਾਰੀ, ਬੇਸਿੱਟਾ ਰਹੀ, ਉਹਦੇ ਵਿੱਚ ਜਵਾਬ ਕਿਉਂ ਨਹੀਂ ਦੇ ਪਾਏ ਆ? ਕਿ ਇਹਨਾਂ ਕੋਲ ਪੂਰੇ ਡਾਕੂਮੈਂਟ ਨਹੀਂ ਸੀਗੇ ਕਿ ਲੀਜ਼ ਖਤਮ ਹੋ ਚੁੱਕੀ 2020 ਦੇ ਵਿੱਚ?
ਵੈਸੇ ਮੈਡਮ ਵੀ ਉਹਨਾਂ ਨੂੰ ਦੋ ਵਾਰੀ ਇਸ ਗੱਲ ਤੇ ਪਈ ਆ ਪੂਰੀ ਕਹਿ ਕੇ ਵੀ ਤੁਸੀਂ ਆਉਂਦੇ ਹੁੰਦੇ ਹੋ ਤੇ ਪੂਰੇ ਡਾਕੂਮੈਂਟ ਤੇ ਲੈ ਕੇ ਆਇਆ ਕਰੋ, ਪੂਰਾ ਆਪਣਾ ਪ੍ਰੋਪਰ ਚੈਨਲ, ਆਪਣੇ ਡਾਕੂਮੈਂਟ, ਆਪਣੀ ਜਾਣਕਾਰੀ ਲੈ ਕੇ ਆਇਆ ਕਰੋ। ਉੱਥੇ ਆ ਕੇ ਤੁਸੀਂ ਫੋਨ ਲਾ ਕੇ ਪਿੱਛੇ ਪੁੱਛਣ ਲੱਗ ਪੈਂਦੇ ਆ ਵੀ ਆਹ ਗੱਲ ਕੀ, ਤੁਸੀਂ ਕਾਹਦੇ ਅਧਿਕਾਰੀ ਆ, ਕਿਹੜੀ ਮੀਟਿੰਗ 'ਚ ਆਏ ਆ ਜਿੱਥੇ ਤੁਹਾਨੂੰ ਪਤਾ ਹੀ ਕਾਹੇ ਦਾ ਨਹੀਂ। ਪਹਿਲੀ ਗੱਲ ਤੇ ਉਹ ਮੀਟਿੰਗਾਂ ਦੇ ਵਿੱਚ ਆ ਕੇ ਚੁੱਪ ਕਰਕੇ ਬੈਠੇ ਰਹਿੰਦੇ, ਜੋ ਮਰਜ਼ੀ ਬੋਲੀ ਜੋ, ਬੋਲਦੇ ਹੀ ਕੁਛ ਨਹੀਂ।
ਲੇਕਿਨ ਤੁਹਾਨੂੰ ਪ੍ਰਧਾਨ ਸਾਹਿਬ ਆ ਕਹਾਂ, ਸੈਟਿੰਗਾਂ ਜਦੋਂ ਪਿੱਛੇ ਹੋਣ ਤਾਂ ਉੱਥੇ ਕੀ ਬੋਲਣਾ?
ਆਹੋ, ਉੱਥੇ ਕੀ ਬੋਲਣਾ, ਸੈਟਿੰਗ ਤੇ ਪਿੱਛੋਂ ਹੀ ਚੱਲਦੀ ਆ ਰਹੀ ਹੈ ਨਾ, ਵੀ ਉੱਥੇ ਵਿਚਾਰਾ ਥੱਲੇ ਵਾਲਾ ਤੇ ਪ੍ਰਸ਼ਾਸਨ ਰੋਣ ਜੋਗਾ ਹੀ ਆ।
ਬਿਲਕੁਲ।
ਹੈਂ, ਇਹਦੇ ਵਿਚਾਰੇ ਜਾਂ ਤੇ ਇਹਦੇ ਆਰਡਰ ਆ ਜਾਣਗੇ, ਸਾਡੇ ਡੰਡੇ ਮਾਰ ਲੈਣਗੇ, ਹੋਰ ਇਹ ਕਰ ਵੀ ਕੁਛ ਨਹੀਂ ਸਕਦੇ।
ਲੇਕਿਨ ਜਦੋਂ ਇਹਦੀ ਲੈਟਰ ਆ ਗਈ, ਅਪਰੂਵਲ ਆ ਗਈ ਜਾਂ ਮੇਲ ਆ ਗਈ, ਇਹਨਾਂ ਬਾਈ ਹੈਂਡ ਆ ਗਈ, National Highway Authority of India letter ਆ ਗਈ ਨੇ ਟੋਲ ਤਾਂ ਖੋਲ ਦੇਣਾ ਵਾ, ਫਿਰ ਤੁਸੀਂ ਕੀ ਕਰੋਗੇ?
ਜਿੰਨਾ ਚਿਰ ਇੱਥੇ ਬੈਠੇ ਆ ਨਾ, ਜਿੰਨਾ ਚਿਰ ਪ੍ਰੋਪਰ ਇੱਥੇ ਬੈਠੇ, ਇਹਨਾਂ ਨੂੰ ਇੱਕ ਪਰਚੀ ਨਹੀਂ ਕੱਟਣ ਦਿੰਦੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਹਾਂ, ਚੁੱਕ ਕੇ ਲੈ ਜਾਣ, ਇੱਥੋਂ ਕੁੱਟ ਕੇ ਲੈ ਜਾਣ, ਥਾਣੇ ਜੇਲ੍ਹ ਭੇਜ ਦੇਣ ਤਾਂ ਲਓ 100 ਵਾਰੀ ਚਲਾ ਲੈਣ, ਪਰ ਜਿੰਨਾ ਚਿਰ ਇੱਥੇ ਬੈਠੇ ਆ ਜਦ ਤੱਕ ਨਹੀਂ ਪਰਚੀ ਕੱਟਣ।
ਲੇਕਿਨ
ਦੇਖੋ ਜੀ, ਜਿਹੜਾ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਨਾਲ, ਪ੍ਰਸ਼ਾਸਨ ਵੀ ਸਾਡੇ ਹੱਕ ਦੀ ਗੱਲ ਕਰ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਜਿਹੜੀ ਗੱਲ ਰੱਖੀ ਆ ਇਹ ਲੋਕਾਂ ਦੀ ਗੱਲ ਆ ਔਰ ਇਹ ਆਵਾਮ ਦੀ ਗੱਲ ਆ। ਉਹ ਲੋਕ ਖੁਸ਼ ਨੇ ਕਿ ਰੋਕ ਕਹਿੰਦੇ ਆ ਜਾਂ ਰੋਡ ਟੈਕਸ ਜਾਂ ਟੋਲ ਟੈਕਸ, ਇਹ ਦੋਨਾਂ ਚੋਂ ਇੱਕ ਚੀਜ਼ ਲੈ ਲਓ। ਇਹ ਡਿਸਾਈਡ ਸਰਕਾਰ ਕਰੇ ਵੀ ਇਹ ਲੈਣਾ ਕੀ ਚਾਹੁੰਦੀ ਆ। ਔਰ ਜਿਹੜੀ ਗੱਲ ਆਪਾਂ ਆਖੀ ਆ, ਆਪਾਂ ਦੇਖਿਆ ਵੀ ਜਿਹੜੀ ਪਰਸੋਂ ਸੁਣਵਾਈ ਹੋਈ ਸੀ ਕੋਰਟ ਦੇ ਵਿੱਚ, ਕੋਈ ਤੁਸੀਂ ਕਦੇ ਸੁਣਿਆ ਕੋਈ ਵਿਦਆਊਟ ਐਨੀ ਪੱਖ ਸੁਣੇ ਫੈਸਲਾ ਦੇ ਦੇਣਾ? ਔਰ ਤੁਸੀਂ ਦੇਖੋ, ਸਾਨੂੰ ਪੱਖ ਰੱਖਣ ਦਾ ਮੌਕਾ ਨਹੀਂ ਦਿੱਤਾ ਔਰ ਫੈਸਲਾ ਪਹਿਲਾਂ ਹੀ ਦਿੱਤਾ ਵੀ ਟੋਲ ਚਲਾ ਲਓ ਜਾ ਕੇ।
ਲੇਕਿਨ 4 ਹਫ਼ਤੇ ਦਾ ਸਮਾਂ ਕਿਉਂ ਸਰਕਾਰ ਨੇ ਮੰਗ ਲਿਆ ਫਿਰ ਸਰ? ਇਹਦੇ 'ਚ ਇੱਕ ਵਿਸ਼ਾ ਹੈਗਾ, 4 ਹਫ਼ਤੇ ਦਾ ਸਮਾਂ ਕਿਉਂ ਮੰਗਿਆ ਗਿਆ?
ਉਹ ਤਾਂ ਮੰਗਿਆ ਗਿਆ ਵੀ ਸਰਕਾਰ ਕਹਿੰਦੀ ਹੈ ਵੀ ਕਿਤੇ ਨਾ ਕਿਤੇ ਸਾਨੂੰ ਟਾਈਮ ਮਿਲ ਜੇ, ਅਸੀਂ ਇਹਨੂੰ ਸੁਲਝਾ ਸਕੀਏ।
ਅੱਛਾ,
ਪੰਜਾਬ ਸਰਕਾਰ ਉਲਝਣਾ ਨਹੀਂ ਚਾਹੁੰਦੀ, ਸੈਂਟਰ ਸਰਕਾਰ ਇਹ ਉਲਝਾਉਣਾ ਚਾਹੁੰਦੀ ਆ।
ਤੇ 11 ਨਵੇਂ ਟੋਲ ਪਲਾਜ਼ੇ ਸੂਬੇ ਦੇ, 4 ਬੰਦ ਕਰਕੇ 11 ਨਵੇਂ ਟੋਲ ਪਲਾਜ਼ੇ ਖੋਲ੍ਹਣ ਦੀ ਫਰਮਾਇਸ਼ ਵੀ ਤਾਂ ਪੰਜਾਬ ਸਰਕਾਰ ਨੇ ਕਰਤੀ।
ਨਹੀਂ, ਇਹਦੇ ਉੱਪਰੋਂ ਆਏ ਨੇ ਜੀ, ਵੱਡੇ ਰੋਡ ਦੇ ਉੱਪਰ ਲੱਗਣੇ ਨੇ, ਜਿਹੜਾ ਉਹ ਵੱਡਾ ਰੋਡ ਬਣ ਰਿਹਾ, ਜਿਹੜਾ ਜੰਮੂ ਹਾਈਵੇ ਕਟਰਾ ਬਣ ਰਿਹਾ, ਉੱਥੇ ਲੱਗਣੇ ਆ। ਤੇ ਇਹਦੇ ਸੈਂਟਰ ਸਰਕਾਰ ਦਾ ਫਰਮਾਨ ਆ ਜੀ, ਇਹਦੇ 'ਚ ਪੰਜਾਬ ਸਰਕਾਰ ਦਾ ਕੋਈ ਫਰਮਾਨ ਨਹੀਂ ਗਾ।
ਇਹਨੂੰ ਆਪਾਂ
ਇੱਕ ਵਿੱਚ ਜਿਹੜਾ ਇੱਕ ਤੁਹਾਡਾ ਅੰਮ੍ਰਿਤਸਰ ਦੇ ਕੋਲ ਬਣ ਰਿਹਾ ਵਾ, ਉਹ ਨੈਸ਼ਨਲ ਹਾਈਵੇ ਦੇ ਉੱਤੇ ਤਾਂ ਨਹੀਂ ਬਣ ਰਿਹਾ ਉਹ, ਲੇਕਿਨ ਜਦੋਂ ਹਰਿਮੰਦਰ ਸਾਹਿਬ ਨੂੰ, ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਈਦਾ, ਰਸਤੇ ਬਣ ਰਿਹਾ ਉਹ ਤਾਂ।
ਬਿਲਕੁਲ ਹੋ ਸਕਦਾ ਉਹ ਉੱਥੇ ਹੋਵੇ, ਉੱਧਰ ਗਏ ਨਹੀਂ ਅਸੀਂ, ਦੇਖਿਆ ਨਹੀਂਗਾ। ਤੇ ਬਾਕੀ ਦਾ ਇਹ ਆ ਵੀ ਅਸੀਂ ਤੇ ਇਸ ਹੱਕ 'ਚ ਹੀ ਨਹੀਂ ਹੈਗੇ ਵੀ ਟੋਲ ਪਲਾਜ਼ਾ ਲੱਗੇ। ਅਸੀਂ ਤੇ ਕਹਿੰਦੇ ਟੋਲ ਪਲਾਜ਼ਾ ਜਨਤਾ ਨੂੰ ਉੱਠਣਾ ਚਾਹੀਦਾ, ਇਹ ਸਾਰੇ ਬੰਦ ਹੋਣੇ ਚਾਹੀਦੇ ਆ। ਅਸੀਂ ਤਾਂ ਸਾਰੇ ਬੰਦ ਕਰਾ ਕੇ ਰਾਜੀ।
ਇਹਦੇ 'ਚ ਇੱਕ ਗੱਲ ਆ ਜਾਂਦੀ ਭਾਜੀ, ਜਨਤਾ ਨੂੰ ਤੁਸੀਂ ਕਹਿੰਦੇ ਹੋ ਜਨਤਾ ਆਣੀ ਚਾਹੀਦੀ ਆ। ਮੈਂ ਇੱਥੇ ਖੜਾ ਸੀ ਕਾਫੀ ਦੇਰ ਤੋਂ, ਆ ਸੋਚਦਾ ਪਿਆ ਸੀ ਗੱਡੀਆਂ ਫ੍ਰੀ ਨਿਕਲਦੀਆਂ ਪਈਆਂ, ਦੌੜਾ ਲਓ ਜੀ, ਸਾਨੂੰ ਕੀ ਲੈਣਾ ਦੇਣਾ, ਧਰਨਾ ਲੱਗਾ, ਸਾਡੀ ਗੱਡੀ ਫ੍ਰੀ ਨਿਕਲਦੀ ਆ। ਵੀ ਉਹ ਲੋਕ ਕਦੋਂ ਜਾਗਣਗੇ? ਉਹ ਤੁਹਾਡੇ ਨਾਲ ਕਦੋਂ ਖੜੇ ਹੋਣਗੇ? ਗੱਡੀਆਂ ਫ੍ਰੀ ਲੰਘਾਉਣ ਨੂੰ ਹੀ ਆਪਣਾ ਮੁਨਾਫਾ ਸਮਝਦੇ ਨੇ।
ਦੇਖੋ ਜੀ, ਲੋਕਾਂ ਨੇ ਪੂਰਾ ਸਾਥ ਦਿੱਤਾ ਔਰ ਦੇ ਰਹੇ ਨੇ, ਇਹ 'ਚ ਦੋ ਗਿਲੀ ਰਾਏ ਨਹੀਂ ਗੀ।
ਲੇਕਿਨ ਤੁਹਾਡੀ ਨਿਗਾਹ 'ਚ ਦੇ ਰਹੇ ਨੇ, ਮੇਰੀ ਨਿਗਾਹ ਦੇ ਵਿੱਚ ਗੱਡੀਆਂ ਫ੍ਰੀ ਕੱਢ ਰਹੇ ਨੇ।
ਤੁਹਾਨੂੰ ਮੈਂ ਦੱਸਦਾ ਜੀ, 30 ਤਰੀਕ ਦੇ ਇਕੱਠ 'ਚ ਤੁਸੀਂ ਆਏ ਹੋ ਜੀ, ਤੁਸੀਂ ਦੇਖਿਆ ਹੋਊਗਾ ਵੀ ਇਕੱਠ ਕਿੰਨਾ ਸੀਗਾ ਔਰ ਲੋਕ ਸਾਰੇ ਦਿਲੋਂ ਨਾਲ ਨੇ।
ਬਿਲਕੁਲ ਆਇਆ ਜੀ, ਬਿਲਕੁਲ।
ਠੀਕ ਆ, ਕਿਸੇ ਦਾ ਕੋਈ ਕੰਮਕਾਰ ਹੁੰਦਾ, ਬੰਦੇ ਰੁਝੇਵਾਂ ਆਏ ਜਾ ਹੁੰਦਾ, ਕਿਉਂਕਿ ਦੇਖੋ ਸਾਰੇ ਲੋਕ ਸਾਡੇ ਵਰਗੇ ਕਿਸਾਨਾਂ ਵਰਗੇ ਵਿਹਲੇ ਨਹੀਂ ਹੈਗੇ। ਇਹ ਤਾਂ ਸਰਕਾਰ ਕਹਿੰਦੀ ਆ ਨਾ ਜੀ ਵੀ ਇਹ ਵਿਹਲੇ ਨੇ, ਵੀ ਇਹ ਸੜਕਾਂ ਤੇ ਬਹਿ ਜਾਂਦੇ ਆ।
ਵਿਹਲੇ ਹੀ ਆ, ਵਿਹਲੇ ਆ।
ਫਿਰ ਅਸੀਂ ਤਾਂ ਕਹਿੰਦੇ ਵੀ ਅਸੀਂ ਵਿਹਲੇ ਆ ਭਾਈ, ਵੀ ਅਸੀਂ ਜਿਹੜਾ ਲੋਕਾਂ ਦੀ ਆਵਾਜ਼ ਚੱਕ ਰਹੇ ਹਾਂ, ਅਸੀਂ ਵਿਹਲੇ ਹੀ ਆ। ਤੇ ਲੋਕਾਂ ਨੂੰ ਵੀ ਇਹ ਕਹਿਣਾ ਵੀ ਥੋੜ੍ਹਾ ਟਾਈਮ ਕੱਢ ਲਿਆ ਕਰੋ, ਜਿਵੇਂ ਲੋਕ ਸਾਡੇ ਨਾਲ ਨੇ। ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸਾਨੂੰ ਇੱਕ ਦੱਸੋ ਵੀ ਕਰਨਾ ਕੀ ਆ, ਅਸੀਂ ਤੁਹਾਡੇ ਨਾਲ ਤੁਰਨ ਨੂੰ ਤਿਆਰ ਆ।
ਅਗਰ ਤੁਹਾਡੀ ਇੱਕ ਵੇਲੇ ਦੀ ਗੱਲ ਤੇ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਜੀ ਅਗਰ ਜੰਗ ਨਾਲ ਲੜਦੇ ਨਾ ਤੇ ਪੰਜਾਬ ਕਿਤੇ ਨਾ ਕਿਤੇ ਪੈ ਗਿਆ ਸੀਗਾ। ਇਹ ਤੁਹਾਨੂੰ ਹੀ ਪਤਾ, ਅਗਰ ਤੁਸੀਂ ਜੰਗ ਲੜ ਰਹੇ ਹੋ ਨਾ ਤਾਂ ਹੀ ਕਰਕੇ ਪੰਜਾਬ ਦਾ ਕਿੱਤਾ ਬਚਿਆ।
ਦੇਖੋ ਜੀ, ਅਸੀਂ ਤਾਂ ਇਹ ਗੱਲ ਆਖਦੇ ਆ, ਲੋਕੀ ਇੰਨੇ ਇਮੋਸ਼ਨਲ ਨੇ ਬਾਹਰੋਂ ਵੀ ਔਰ ਇੱਥੇ ਦੇ ਵੀ। ਜਦੋਂ ਅਸੀਂ ਦੋ ਜਥੇਬੰਦੀਆਂ ਵੱਲੋਂ ਇਹ ਫੈਸਲਾ ਲਿਆ ਗਿਆ ਨਾ, ਤਾਂ ਸਾਨੂੰ ਉਹਨਾਂ ਨੇ ਐਡਾ ਵੱਡਾ ਦਰਜਾ ਦੇਤਾ, ਕਿਉਂਕਿ ਜਿਹੜਾ ਮੁਗਲ ਟੈਕਸ ਲੱਗਦਾ ਹੁੰਦਾ ਸੀ ਪਹਿਲਾਂ ਦੇ ਟਾਈਮਾਂ 'ਚ, ਉਦੋਂ ਵੀ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਬਾਤ ਚੱਕੀ ਸੀਗੀ, ਆਪਾਂ ਪੜ੍ਹਦੇ ਹਾਂ ਹਿਸਟਰੀ 'ਚ। ਲੋਕਾਂ ਨੇ ਸਾਨੂੰ ਉਹ ਦਰਜੇ ਨਾਲ ਵੀ ਕਹਿ ਤਾ ਵੀ ਅਸੀਂ ਤੁਹਾਨੂੰ ਸਨਮਾਨਿਤ ਕਰਦੇ ਹਾਂ ਵੀ ਤੁਸੀਂ ਇਹ ਗੱਲ ਚੱਕੀ ਆ। ਮਤਲਬ ਲੋਕ ਦਿਲੋਂ ਨਾਲ ਨੇ ਜੀ, ਲੋਕ ਉੱਪਰੋਂ ਉੱਪਰੋਂ ਨਾਲ ਨਹੀਂ ਹੈਗੇ, ਇਹਨਾਂ ਨਾਲ ਜ਼ਰੂਰ ਲੋਕ ਉੱਪਰੋਂ ਉੱਪਰੋਂ ਨੇ। ਔਰ ਜਿਹੜਾ ਆਹ ਹਾਈਵੇ ਲੰਘ ਰਹੇ ਨੇ, ਇਹਨੂੰ ਜੰਮੂ ਕਟਰਾ ਨਹੀਂ, ਇਹਨੂੰ ਆਪਾਂ ਅਡਾਨੀ ਤੇ ਅੰਬਾਨੀ ਹਾਈਵੇ ਕਹੀਏ ਵੀ ਇਹ ਅਡਾਨੀ ਤੇ ਅੰਬਾਨੀਆਂ ਦੇ ਹਾਈਵੇ ਆ, ਕਿਉਂਕਿ ਦੇਖੋ ਕਿਸਾਨਾਂ ਦੀ ਜ਼ਮੀਨਾਂ ਪਾੜ ਕੇ ਹਾਈਵੇ ਲੰਘਾ ਰਹੇ ਆ ਔਰ ਫਿਰ ਕਹਿ ਰਹੇ ਆ ਜੀ ਇਹ ਦੇਸ਼ ਦਾ ਬੜਾ ਵਧੀਆ ਹਾਈਵੇ ਆ ਔਰ ਦੇਸ਼ ਦੀ ਤਰੱਕੀ ਹੋ ਰਹੀ ਆ। ਦੇਸ਼ ਦੀ ਤਰੱਕੀ ਉਦੋਂ ਤੱਕ ਨਹੀਂ ਹੋ ਸਕਦੀ ਜਦ ਤੱਕ ਇਹ ਕਿਸਾਨ ਤੇ ਜਵਾਨ ਇਹ ਖੁਸ਼ਹਾਲ ਨਾ ਹੋਣ, ਉਦੋਂ ਤੱਕ ਦੇਸ਼ ਦੀ ਤਰੱਕੀ ਨਹੀਂ ਹੋ ਸਕਦੀ।
ਲੇਕਿਨ ਮੈਂ ਤੇ ਤਾਰੀਫ ਕਰਾਂਗਾ ਟੈਕਸੀ ਯੂਨੀਅਨ ਵਾਲੇ ਦੀ, ਗੱਡੀਆਂ ਲਿਆਏ ਨੇ ਆਪਣੀ ਟੈਕਸੀ ਦੀ ਗੱਡੀਆਂ ਸਾਰੀਆਂ, ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਕੀ ਦਿਲ 'ਚ ਕੀ ਆਇਆ ਸੀਗਾ?
ਬਿਲਕੁਲ ਜੀ,
ਬੜੀ ਤੁਹਾਨੂੰ ਧੱਕੇਸ਼ਾਹੀ ਹੁੰਦੀ ਸੀ ਤੇ ਟੋਲ ਤੇ।
ਬਿਲਕੁਲ ਜੀ, ਇੱਥੇ ਦੇਖਿਆ ਹੀ ਹੈ ਜੀ ਸਾਰਿਆਂ ਨੇ, ਗੁੰਡਾਗਰਦੀ ਹੁੰਦੀ ਸੀਗੀ ਤੇ ਅਸੀਂ ਧੰਨਵਾਦ ਪਹਿਲਾਂ ਵੀ ਕਰਦੇ ਰਹੇ ਹਾਂ, ਹੁਣ ਵੀ ਧੰਨਵਾਦ ਕਰਦੇ ਹਾਂ ਵੀ ਪਹਿਲ ਕਿਸਾਨ ਯੂਨੀਅਨ ਨੇ ਕੀਤੀ ਆ ਤੇ ਉਸ ਤੋਂ ਬਾਅਦ 'ਚ ਸਾਡੇ ਟੈਕਸੀ ਯੂਨੀਅਨ ਵਾਲੇ ਤੇ ਹੋਰ ਵੀ ਬੱਸਾਂ ਟਰੱਕਾਂ ਵਾਲੇ ਵੀ ਵੀਰ ਇੱਥੇ ਪਹੁੰਚੇ ਨੇ ਆਪਣਾ ਕੀਮਤੀ ਸਮਾਂ ਕੱਢ ਕੇ। ਹਾਂਜੀ,
ਇਹ ਧੱਕੇਸ਼ਾਹੀ ਤੋਂ ਕਿੰਨਾ ਕੁ ਤੁਸੀਂ ਅੱਕ ਗਏ ਸੀਗੇ?
ਬਹੁਤ ਜ਼ਿਆਦਾ ਅੱਕ ਗਏ ਸੀਗੇ ਜੀ, ਇੱਥੇ ਗੁੰਡਾਗਰਦੀ ਹੁੰਦੀ ਸੀ, ਤੁਸੀਂ ਦੇਖਿਆ।
ਤੁਸੀਂ ਡਰਦੇ ਸੀ ਉਸ ਗੁੰਡਾਗਰਦੀ ਤੋਂ? ਕਿਸਾਨ ਵੀਰ ਖੜੇ ਹੋ ਗਏ ਤਾਂ ਜੰਗ ਲੜਨੀ ਸ਼ੁਰੂ ਕਰਤੀ।
ਨਹੀਂ, ਡਰਦਾ ਕੋਈ ਨਹੀਂ ਜੀ, ਇੱਜ਼ਤ ਸਭ ਨੂੰ ਪਿਆਰੀ ਆ।
ਹਾਂਜੀ, ਕਿਉਂਕਿ ਨਾਲ ਸਾਡੇ ਸਵਾਰੀ ਹੁੰਦੀ ਹੈ ਜੀ। ਸਭ ਤੋਂ ਪਹਿਲਾਂ ਸਾਨੂੰ ਸਵਾਰੀ ਪਿਆਰੀ ਆ, ਉਹ ਤੋਂ ਬਾਅਦ 'ਚ ਸਾਡੀ ਇੱਜ਼ਤ ਆ, ਉਹ ਰਿਸਪੈਕਟ ਕਰਨਾ ਬਹੁਤ ਜ਼ਰੂਰੀ ਆ। ਜੇ ਇੱਥੇ ਡਾਂਗੋ ਡਾਂਗੀ ਹੋ ਜਾਈਏ ਫਿਰ ਤਾਂ ਨਾ ਉਹਨਾਂ 'ਚ ਫਰਕ ਆ ਨਾ ਸਾਡੇ 'ਚ, ਉਹ ਵੀ ਗੁੰਡੇ ਬਣ ਗਏ ਤੇ ਅਸੀਂ ਵੀ ਗੁੰਡੇ ਬਣ ਗਏ ਜੀ।
ਇਹ ਗੁੰਡਾਗਰਦੀ ਕਰਦੇ ਨੇ, ਫਿਰ ਸਰਕਾਰ ਇਹਨਾਂ ਦੇ ਐਕਸ਼ਨ ਕਿਉਂ ਨਹੀਂ ਲੈਂਦੀ? ਸਾਡੇ ਪੰਜਾਬੀ ਇੱਥੋਂ ਟੋਲ ਕਟਾਣ, ਜਦੋਂ ਪੈਸਾ ਨਹੀਂ ਹੈਗਾ ਤਾਂ ਉਹਨਾਂ ਨੂੰ ਕੁੱਟਮਾਰ ਵੀ ਕਰਦੇ ਨੇ, ਇਹਨਾਂ ਦੇ ਉੱਤੇ ਪਰਚਾ ਨਹੀਂ, ਜਿਹੜਾ ਗੱਡੀ ਨੇ ਟੋਲ ਨਹੀਂ ਦਿੱਤਾ ਉਹ ਤੇ ਪਰਚਾ।
ਸਰ, ਪਹਿਲੀ ਗੱਲ ਤਾਂ ਤੁਸੀਂ ਦੇਖੋ, ਇਸ ਟੂਲ ਪਲਾਜ਼ੇ ਤੇ ਪੰਜਾਬੀ ਤੁਹਾਨੂੰ ਦਿਖੂਗਾ ਹੀ ਬਹੁਤ ਘੱਟ, ਸਾਰੇ ਬਾਹਰੋਂ ਆਏ ਹੋਏ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਆ ਸਲੂਕ ਕਿਸੇ ਨਾਲ ਕੀ ਕਰਨਾ। ਸਾਡਾ ਤਾਂ ਸਵਾਗਤ ਉਹਨਾਂ ਨੂੰ ਹੱਥ ਜੋੜ ਕੇ ਕਰਨਾ ਚਾਹੀਦਾ।
ਘਰੇ ਕੋਈ ਰੋਟੀ ਨਹੀਂ ਪੁੱਛਦਾ, ਇੱਥੇ ਆ ਕੇ ਰਾਜੇ ਬਣੇ ਹੋਏ ਨੇ।
ਇੱਥੇ ਆ ਕੇ ਰਾਜੇ ਨਹੀਂ ਮਹਾਰਾਜੇ ਬਣੇ ਹੋਏ ਆ ਜੀ, ਤੇ ਇੱਥੇ ਭਰਪੂਰ ਗੁੰਡਾਗਰਦੀ ਚੱਲਦੀ ਹੈ ਜੀ। ਸੋ ਵਧੀਆ ਅੱਜ ਉਪਰਾਲਾ ਫੇਰ ਹੋਇਆ, ਅਸੀਂ ਇਕੱਠੇ ਹੋਏ ਆ ਤੇ ਸ਼ਾਇਦ ਆਹ ਪਹਿਲਾਂ ਤਰਪਾਲਾਂ ਇੱਥੇ ਪਾ ਕੇ ਗਏ ਸੀਗੇ ਤੇ ਜੇ ਹੁਣ ਨਹੀਂ ਮੈਨੂੰ ਲੱਗਦਾ ਕੰਮ ਸੁਧਰਦਾ ਤੇ ਤਰਪਾਲਾਂ ਉੱਥੇ ਵੀ ਪਾਉਣੀਆਂ ਪੈਣੀਆਂ, ਜਿਹੜਾ ਇਹਨਾਂ ਦਾ ਦਫ਼ਤਰ ਆ ਉੱਥੇ ਪਾ ਕੇ।
ਸੋ ਨਿਹਾਲ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਸੀ, ਸਾਡੇ ਇੰਦਰਵੀਰ ਸਿੰਘ ਕਾਦੀਆਂ ਜੀ ਪ੍ਰਧਾਨ ਤੇ ਦਿਲਬਾਗ ਸਿੰਘ ਜੀ ਗਿੱਲ। ਮੈਂ ਤਾਂ ਇੱਕ ਅਪੀਲ ਇਹ ਕਰੂੰਗਾ ਪਬਲਿਕ ਮੂਹਰੇ ਤੇ ਆਮ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਹੈ ਵੀ ਹਾਈ ਕੋਰਟ ਇਹ ਕੰਪਨੀ ਚਲ ਗਈ, ਉਹਨੂੰ ਟੂਲ ਪਲਾਜ਼ਾ ਤੇ ਨਹੀਂ ਆਈ, ਲੇਕਿਨ ਜੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੇ 4 ਹਫ਼ਤਿਆਂ ਦਾ ਟਾਈਮ ਦਿੱਤਾ, ਅਸੀਂ ਦੇਖਣਾ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਆ ਹੁਣ ਕਿਸਾਨਾਂ ਨੂੰ ਪੁੱਛਦੀ ਕੀ ਆ ਵੀ ਆਮ ਕੱਲ੍ਹ ਨੂੰ 2 ਸਾਲ ਬਾਅਦ ਇਹਨਾਂ ਨੇ ਲੋਕਾਂ ਦੀ ਕਚਹਿਰੀ 'ਚ ਵੋਟਾਂ ਮੰਗਣ ਜਾਣਾ। ਆਹ ਜਿਹੜਾ ਟੂਲ ਪਲਾਜ਼ਾ ਵਾ ਲੋਕਾਂ ਦੇ ਹਿੱਤ ਵਾਸਤੇ ਖਾਲੀ ਹੋ ਰਿਹਾ ਫ੍ਰੀ। ਅਸੀਂ ਇਹਨੂੰ ਕਹਿ ਨਹੀਂ ਰਹੇ, ਮੰਗਾਂ ਰੱਖੀਆਂ ਨੇ 3 ਵੀ ਇਹਨਾਂ ਦੇ ਰੇਟ ਘੱਟ ਕਰ ਦਿਓ, ਜਿਹੜਾ 20 ਕਿਲੋ ਦਾ ਟੂਲ ਹੈ ਉਹ ਪਾਸ ਤੇ ਲੰਘਾਓ ਤੇ ਜਿਹੜੇ ਵਾਜਬ ਰੇਟ ਨੇ ਉਹ ਲੈ ਕੇ ਆਪਾਂ ਨੂੰ ਇਹਨੂੰ ਚਲਾਇਆ ਜਾਵੇ। ਪਰ ਇਹਨਾਂ ਨੇ ਇੰਨੇ ਦਿਨਾਂ 'ਚ ਕੁਝ ਨਹੀਂ ਕੀਤਾ। ਪਰ ਅਸੀਂ ਹੁਣ ਬੇਨਤੀ ਇਹ ਕਰਦੇ ਹਾਂ ਵੀ ਪੰਜਾਬ ਸਰਕਾਰ ਨੂੰ ਪਾਰਟੀ ਬਣਾਇਆ, ਉਹਨਾਂ ਦਾ ਨੁਮਾਇੰਦਾ ਇੱਥੇ ਤੱਕ ਅੱਜ ਤੱਕ ਨਹੀਂ ਆਇਆ। ਤੇ ਇਹ ਹੁਣ ਤੁਸੀਂ ਦੇਖਣਾ, ਮੀਡੀਆ ਦਾ ਧੰਨਵਾਦ ਅਸੀਂ ਕਰਦੇ ਹਾਂ ਵੀ ਤੁਸੀਂ ਸੀਐਮ ਤੱਕ ਇਹ ਆਵਾਜ਼ ਪਹੁੰਚਾਓ ਵੀ ਸੀਐਮ ਸਾਹਿਬ ਤੁਸੀਂ ਕਿਸਾਨਾਂ ਦੇ ਨਾਲ ਹੋ, ਲੇਕਿਨ ਕਿਸਾਨਾਂ ਤੋਂ ਜਿਹੜਾ ਸਮਾਂ ਮੰਗਿਆ 4 ਹਫ਼ਤਿਆਂ ਦਾ ਤੁਸੀਂ, ਲੇਕਿਨ ਤੁਸੀਂ ਕਿਸਾਨਾਂ ਦੇ ਨਾਲ ਟੂਲ ਪਲਾਜ਼ੇ ਤੇ ਕਿਹੜਾ ਆਪਣਾ ਨੁਮਾਇੰਦਾ ਭੇਜ ਰਹੇ ਹੋ ਜੋ ਕਿਸਾਨਾਂ ਦੀ ਗੱਲ ਰੱਖ ਸਕੇ? ਤੁਸੀਂ ਸਿਰਫ ਸਾਨੂੰ ਆ ਕੇ ਸਵਾਲ ਕਰਕੇ ਪੁੱਛੋ ਵੀ ਤੁਹਾਡੀਆਂ ਮੰਗਾਂ ਕੀ ਨੇ। ਆਹ 3 ਮੰਗਾਂ ਨੇ, ਉਹ ਪਾ ਕੇ ਹਾਈ ਕੋਰਟ ਤੁਸੀਂ ਜਵਾਬ ਦੇ ਦਿਓ, ਆਪਦਾ ਕੰਮ ਚਲਾਓ। ਨਹੀਂ ਤਾਂ ਜੋ ਦਿਲਬਾਗ ਸਿੰਘ ਨੇ ਕਾਦੀਆਂ ਸਾਹਿਬ ਨੇ ਕਿਹਾ, ਜਥੇਬੰਦੀਆਂ ਜੋ ਟ੍ਰੈਫਿਕ ਯੂਨੀਅਨ ਆ ਸਾਰੇ ਉਹਨਾਂ ਦੇ ਨਾਲ ਨੇ। ਅਗਰ ਸਾਨੂੰ ਤੇ ਜੇਲ੍ਹ 'ਚ ਜਾਣਾ ਪਿਆ ਅਸੀਂ ਪਿੱਛੇ ਨਹੀਂ ਹਟਾਂਗੇ। ਉਹ ਕਹਿੰਦੇ ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਅਸੀਂ ਇਹਨਾਂ ਦੇ ਮਗਰ ਖੜ੍ਹੇ ਹਾਂ ਪੂਰੀ ਤਰ੍ਹਾਂ, ਜੇ ਸਮਾਂ ਨੂੰ ਅੰਦਰ ਜਾਣਾ ਪਿਆ ਇਹਨਾਂ ਤੋਂ ਮੂਹਰੇ ਹੋਵਾਂਗੇ। ਇਹ ਸਾਡਾ ਜਥੇਬੰਦੀ ਦਾ ਜੋ ਫੈਸਲਾ ਵਾ ਅਸੀਂ ਉਹਦੇ ਨਾਲ ਆ। ਪਰ ਇਹ ਜੋ ਬਾਰ-ਬਾਰ ਅਪੀਲ ਕਰ ਰਹੇ ਆ ਇੱਕੋ ਹੀ ਵੀ ਲੋਕਾਂ ਦੀ ਕਚਹਿਰੀ 2 ਸਾਲ ਬਾਅਦ ਫੇਰ ਆਉਣੀ ਆ, ਉਹਦੇ ਵਿੱਚ ਤੁਸੀਂ ਜਾਣਾ ਤੇ ਅਸੀਂ ਲੋਕਾਂ ਵਾਸਤੇ ਖੜ੍ਹੇ ਆ। 4 ਹਫ਼ਤਿਆਂ ਦੇ ਨਾਲ ਸਾਨੂੰ ਅਟੈਚ ਕਰਕੇ ਕੀ ਤੁਸੀਂ ਜਵਾਬ ਦਿੰਦੇ ਹੋ, ਕੀ ਸਾਡੇ ਨਾਲ ਸਹਿਮਤੀ ਕਰਕੇ ਟੂਲ ਪਲਾਜ਼ਾ ਵਾਲਿਆਂ ਨੂੰ ਕਹਿੰਦੇ ਹੋ? ਇਹ ਮੁੱਖ ਮੰਤਰੀ ਪੰਜਾਬ ਤੇ ਜੋ ਕੰਪਨੀਆਂ ਹਾਈ ਕੋਰਟ ਦੇ ਵਿੱਚ ਜਵਾਬ ਬਣਾ ਕੇ ਦੇ ਕੇ ਜੋ ਵੀ ਕਰਨਾ ਚਾਹੁੰਦੇ ਆ, ਪਰ ਸਾਡੇ ਜਿਹੜੇ ਨੁਮਾਇੰਦੇ ਲੜ ਰਹੇ ਆ ਇਸ ਹੱਕਾਂ ਦੀ ਖਾਤਰ ਲੋਕਾਂ ਦੇ, ਨਾ ਕੋਈ ਇਹਨਾਂ ਨੂੰ ਸਾਡੀ ਕੋਈ ਜਾਇਦਾਦ ਕਿੱਲੇ ਵਾਲੇ ਨਹੀਂ ਹੈ ਸੀ, ਮਰੱਬੇ ਵਾਲੇ, ਮੇਰੇ ਕੋਲ 3 ਕਿੱਲੇ ਦੀ ਖੇਤੀ ਆ। ਪਰ ਅਸੀਂ ਇਹ ਕਹਿੰਦੇ ਆ ਵੀ ਜੋ ਜਾਇਜ਼ ਮੰਗਾਂ ਨੇ ਮਨਾ ਕੇ ਤਿੰਨੇ ਮੰਗਾਂ ਮੰਨੀਆਂ ਜਾਣਗੀਆਂ, ਟੂਟ ਚਲਾਇਆ ਜਾਊਗਾ, ਨਹੀਂ ਤਾਂ ਪੱਕੇ ਤੌਰ ਤੇ ਬੰਦ ਰਹੂਗਾ। ਅਸੀਂ ਜਿੱਥੇ ਜਾਣਾ ਪਿਆ ਜੇਲ੍ਹ 'ਚ ਡਾਂਗ ਸੋਟੇ ਚੱਲੂਗਾ, ਅਸੀਂ ਚੱਲਾਂਗੇ।
ਡਿਜੀਟੈਕ ਕਿਹਾ ਜਾਂਦਾ ਇੰਡੀਆ, ਡਿਜੀਟਲ ਇੰਡੀਆ, ਇੱਥੇ ਫਾਸਟੈਗ ਡਿਜੀਟਲ ਤਰੀਕੇ ਦੇ ਨਾਲ ਨੇ। ਅਗਰ 100 ਜਿਹੜੀ ਤੁਸੀਂ ਕਹਿ ਰਹੇ ਹੋ 150 ਦੀ ਪਰਚੀ ਕਰਤੀ, 20 ਕਿਲੋਮੀਟਰ ਦਾ ਜਿਹੜਾ ਤੁਸੀਂ ਕਿਹਾ ਵਾ ਕਿ ਉੱਥੇ ਫ੍ਰੀ ਕੀਤਾ ਜਾਵੇ, ਲੇਕਿਨ ਫਿਰ ਡਿਜੀਟਲ ਕਿੱਥੋਂ? ਫਿਰ ਇਹ ਫਾਸਟੈਗ ਬੰਦ ਹੋ ਜਾਣਗੇ। ਅਗਰ 150 ਦੀ ਪਰਚੀ ਕਰਤੀ, ਸਾਰੇ ਸੂਬਿਆਂ 'ਚ ਆਵਾਜ਼ ਹੋ ਜੂਗੀ। ਮੇਰੇ ਖਿਆਲ ਨਾਲ ਇਹ ਤਾਂ ਨਹੀਂ ਕੀਤਾ ਗਿਆ ਉੱਥੇ, ਇੱਕ ਆਹ ਤਾਂ ਨਹੀਂ ਆਵਾਜ਼ ਚੱਕੀ ਗਈ।
ਜਿਹੜਾ ਪਲੈਨਿੰਗ ਬੋਰਡ ਆ ਇੰਡੀਆ ਦਾ, ਉਹ ਜਿਹੜਾ ਪਲੈਨਿੰਗ ਬੋਰਡ ਦੇ ਕਰਮਚਾਰੀ ਤਨਖਾਹ ਕਿਸ ਚੀਜ਼ ਦੀ ਲੈਂਦੇ ਆ? ਉਹ ਸਰਕਾਰ ਨੂੰ ਦੱਸਦੇ ਨੇ ਵੀ ਆਹ ਜਿਹੜੀ ਪਰਚੀ ਆ, ਫਿਰ ਸਾਨੂੰ ਆ ਕੇ ਫੇਰ ਦਿਖਾ ਦਿੰਦੇ ਨੇ ਉਹ ਵੀ ਇਹ ਜੀ 24 ਘੰਟਿਆਂ ਲਈ ਪਰਚੀ ਆ। ਉਹਨਾਂ ਨੇ ਇਹ ਉਹਨਾਂ ਨੂੰ ਸੁਝਾਅ ਦਿੱਤਾ ਕਿ ਫਾਸਟੈਗ ਦੇ ਵਿੱਚ ਲੈ ਕੇ ਆਓ, ਅਸੀਂ ਆਪੇ ਕੱਟੀ ਜਾਣੇ, ਫਿਰ ਸਾਡੇ ਨਾਲ ਕੋਈ ਸਵਾਲ ਜਵਾਬ ਨਹੀਂ ਕਰ ਸਕਦਾ, ਫਿਰ ਪਰਚੀ ਨਹੀਂ ਦਿਖਾ ਸਕਦਾ। ਇਹ ਉਹਨਾਂ ਦੀ ਇੱਕ ਪਲੈਨਿੰਗ ਹੈ, ਠੀਕ ਹੈ ਨਾ। ਅਸੀਂ ਗਏ ਹਾਈ ਕੋਰਟ ਦੇ ਵਿੱਚ ਉਸ ਦਿਨ ਪਰਸੋਂ ਚੌਥੇ ਜਦੋਂ ਤਰੀਕ ਸੀਗਾ, ਸਾਨੂੰ ਲੱਗਦਾ ਸੀ ਜੱਜ ਸਾਹਿਬ ਜਿਹੜੇ ਆ ਉਹ ਵੀ ਅੱਗੇ ਇਹਦੀ ਤਰੀਕ ਪਾਉਣਗੇ, ਜਲਦੀ 'ਚ ਫੈਸਲਾ। ਉਹਨਾਂ ਨੇ ਸਾਰੀਆਂ ਜਿੰਨੀਆਂ ਅਸੀਂ Ludhiana ਪ੍ਰਸ਼ਾਸਨ ਨੂੰ ਗੱਲਾਂ ਦੱਸੀਆਂ, ਸਰਕਾਰ ਨੇ ਵਕੀਲ ਖੜਾ ਕਰਿਆ ਪ੍ਰਸ਼ਾਸਨ ਨੇ, ਉਹਨੇ ਸਾਰੀਆਂ ਗੱਲਾਂ ਇਨ ਬਿਨ ਪੜ੍ਹ ਕੇ ਸੁਣਾਈਆਂ ਜੱਜ ਸਾਹਿਬ ਨੂੰ। ਉਹ ਕਹਿੰਦਾ ਜੀ ਮੈਂ ਤੁਹਾਡੀਆਂ ਗੱਲਾਂ ਦੇ ਨਾਲ ਸਹਿਮਤ ਹਾਂ ਵੀ ਇਹਦੇ ਰੋਡ ਦੇ ਵਿੱਚ ਖਾਮੀਆਂ ਹੈਗੀਆਂ ਨੇ ਜੀ ਕਿਤੇ ਜੋ ਵੀ ਸਾਰੇ ਪੁਆਇੰਟਾਂ ਦੇ ਨਾਲ, ਪਰ ਤੁਸੀਂ ਅਲੱਗ ਤੋਂ ਇੱਕ ਕੇਸ ਲਾ ਲਓ। ਪਰ ਜੇ ਅਲੱਗ ਤੋਂ ਵੀ ਕੇਸ ਲਵਾਉਣਾ, ਉਹਨਾਂ ਨੂੰ ਇਹਦੀ ਵੀ ਸੁਣਵਾਈ ਥੋੜ੍ਹੀ ਜਿਹੀ ਅੱਗੇ ਪਾਉਣੀ ਚਾਹੀਦੀ ਸੀ, ਦੋਨੇ ਕੇਸਾਂ ਨੂੰ ਬਰਾਬਰੋ ਬਰਾਬਰੀ ਦੇਖਣਾ ਚਾਹੀਦਾ ਸੀਗਾ। ਅਸੀਂ ਤਾਂ ਇਹਨਾਂ ਨੂੰ ਇਹ ਕਿਹਾ ਸੀ ਭਾਈ ਤੁਹਾਡੀ ਵੈਲਿਡਿਟੀ ਦਿਖਾਓ। ਜਿਹੜੇ ਕਾਗਜ਼ ਸਾਨੂੰ ਨਹੀਂ ਇਹ ਜਿਹੜਾ NHA ਬੰਦੇ ਅਧਿਕਾਰੀ, ਟੋਲ ਦੇ ਅਧਿਕਾਰੀ ਜਿਹੜੇ ਦਿਖਾ ਸਕੇ, DC ਸਾਹਿਬ ਨੂੰ ਨਹੀਂ ਦਿਖਾ ਸਕੇ। ਇਹ ਜੇ ਇੱਥੇ ਗੱਲ ਤਾਂ ਇੱਥੇ ਮੁੱਕ ਜਾਣੀ ਸੀ, ਜੇ ਇਹਨਾਂ ਕੋਲ ਵੈਲਿਡਿਟੀ ਹੈਗੀ ਸੀ, ਕੋਈ ਆਰਡਰ ਸੀਗੇ ਇੱਥੇ ਟੋਲ ਲਾਉਣ ਦੇ, ਸਾਨੂੰ ਦਿਖਾ ਦਿੰਦੇ, ਸਾਡੇ ਨਾਲ ਬਹਿ ਕੇ ਗੱਲ ਕਰਦੇ।
ਅਗਰ ਹੁੰਦੀ ਤਾਂ ਹੀ ਤਾਂ ਕਰਦੇ
ਇਹਨਾਂ ਕੋਲ ਕੋਈ ਕਾਗਜ਼ ਨਹੀਂ ਹੈਗੇ, ਇਹ ਦਿਖਾ ਨਹੀਂ ਸਕੇ। ਇਹਨਾਂ ਕੋਲ ਫਿਰ ਸਰਕਾਰਾਂ ਕੋਲ ਇੱਕੋ ਤਰੀਕਾ ਰਹਿ ਜਾਂਦਾ ਪੂੰਜੀਪਤੀਆਂ ਕੋਲ ਵੀ ਯਾਰ ਹਾਈ ਕੋਰਟ ਸੁਪਰੀਮ ਕੋਰਟ ਚੱਲ ਜਾਓ, ਉੱਥੇ ਹੁਣ ਕਿਹਨੇ ਕਾਗਜ਼ ਦਿਖਾਣੇ ਆ, ਉਹਦਾ ਜੱਜ ਸਾਹਿਬ ਇਹ ਦੇਖਣਗੇ ਉਹਨਾਂ ਨੇ ਕੀ ਦੇਖਿਆ, ਉਹਦੇ ਤੋਂ ਆਰਡਰ ਕਰਾ ਲੈਂਦੇ ਨੇ। ਸਰਕਾਰ ਨੇ ਜਦ ਇਹ ਟੋਲ ਪਲਾਜ਼ੇ ਨੂੰ ਰੋਡ ਦਿੱਤਾ ਸੋਮਾ ਕੰਪਨੀ ਨੂੰ, ਠੀਕ ਹੈ ਨਾ, ਉਹਨਾਂ ਨੇ ਆਪਣਾ ਟੋਲ ਲਾਇਆ ਬਣਾਇਆ। ਇਹ ਪੰਜਾਬ ਦੀ ਧਰਤੀ ਆ, ਇਹ ਰੋਡ ਕਿਹਦੇ ਸਰਕਾਰ ਦੇ ਨੇ? ਇਹ ਸਾਡੇ ਪੰਜਾਬ ਦੀ ਧਰਤੀ ਆ, ਇਹਦੇ ਉੱਤੇ ਜਿਹੜਾ ਰੋਡ ਬਣਿਆ ਕਿਵੇਂ ਸਰਕਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਟੋਲ ਟੈਕਸ ਸਰਕਾਰ ਲਾ ਕਿਵੇਂ ਸਕਦੀ ਹੈ, ਰੋਡ ਟੈਕਸ ਕਿਵੇਂ ਲਾ ਸਕਦੀ ਹੈ, ਜਦ ਇਹ ਸਾਡਾ ਰੋਡ ਆ, ਅਸੀਂ ਸਾਡੇ ਪੈਸੇ ਨਾਲ ਬਣਾਇਆ, ਇਹਨਾਂ ਨੇ ਬਣਾਇਆ।
ਸਾਡੇ ਪੰਜਾਬੀਆਂ ਦੇ।
ਅਸੀਂ ਰੋਜ਼ ਲੰਘਦੇ ਹਾਂ, ਇੱਧਰ ਉੱਧਰ ਨੂੰ ਲੰਘਦੇ ਹਾਂ, ਸਾਰੀ ਦਿਹਾੜੀ ਇਹਨਾਂ ਨੂੰ ਪੈਸਾ ਦਿੰਦੇ ਹਾਂ, ਉਹਦੇ ਨਾਲ ਬਣਿਆ। ਸਰਕਾਰ ਨੇ 1 ਰੁਪਈਆ ਨਹੀਂ ਇਹਦੇ ਤੇ ਖਰਚ ਕਰਿਆ, ਫਿਰ ਸਰਕਾਰ ਕਿਹੜੇ ਹਿਸਾਬ ਦੇ ਨਾਲ ਇਹਦੇ ਤੇ ਟੋਲ ਲਾ ਕੇ ਬੈਠੀ ਆ? ਅਸੀਂ ਪੈਸਾ ਖਰਚਿਆ, ਸਾਡਾ ਰੋਡ ਬਣ ਗਿਆ, ਅਸੀਂ ਰੋਡ ਨੂੰ ਹੁਣ ਫ੍ਰੀ ਕਰਾਂਗੇ? ਸਰਕਾਰ ਦਾ ਕੀ ਇਹਦੇ ਵਿੱਚ ਕੋਈ ਮਤਲਬ ਬਣਦਾ? ਜਾਂ ਤਾਂ ਸਰਕਾਰ ਆਪਦਾ ਪੈਸਾ ਲਾਉਂਦੀ ਫੇਰ ਲਾਉਂਦੀ ਟੋਲ ਵੀ ਅਸੀਂ ਤੁਹਾਡਾ ਰੋਡ ਬਣਾਉਣ ਦੇ ਲਈ ਇੰਨੇ ਪੈਸੇ ਖਰਚ ਕਰੇ ਆ, ਅਸੀਂ ਟੋਲ ਲਾ ਰਹੇ ਆ। ਉਹ ਯਾਰ ਟੋਲ ਇਹ ਪਹਿਲਾਂ ਲਾ ਕੇ ਬਹਿ ਗਏ, ਸਾਰਾ ਪੈਸਾ ਸਾਤੋਂ ਇਕੱਠਾ ਕਰਕੇ ਰੋਡ ਦੇ ਉੱਤੇ ਲਾਇਆ, ਫਿਰ ਹੁਣ ਇਹ ਕਿਵੇਂ ਅੱਗੇ ਦੀ ਅੱਗੇ? ਹੁਣ ਜੇ ਜ਼ਿਆਦਾ ਵਾ ਠੀਕ ਹੈ, ਇਹਨਾਂ ਨੇ ਦੇਖਭਾਲ ਕਰਨੀ ਆ ਜਾਂ ਪੰਜਾਬ ਸਰਕਾਰ ਕਰੇ, ਇਹਨਾਂ ਨੇ ਕਰਨੀ ਆ, ਉਹ ਰੋਡ ਟੈਕਸ ਦੇ ਪੈਸੇ ਦੇ ਨਾਲ ਕਰੇ, ਨਾ ਕਿ ਟੋਲ ਟੈਕਸ ਸਾਰੀ ਜ਼ਿੰਦਗੀ ਲਾਈ ਰੱਖੇ।
ਅਗਰ ਜਦੋਂ ਇਹ ਇਹਨਾਂ ਨੂੰ ਪਰਮਿਸ਼ਨ ਆ ਜਾਂਦੀ ਹੈ, ਜਦੋਂ ਇਹ ਖੋਲ ਦਿੰਦੇ ਨੇ, ਫਿਰ ਤੁਹਾਡੀ ਅਗਲੀ ਰਣਨੀਤੀ ਕੀ ਰਹੇਗੀ?
ਯਾਰ ਕਿਵੇਂ ਖੋਲ ਦੇਣਗੇ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਸਾਰੇ ਕਹਿ ਦਿੰਦੇ ਇਹ ਖੋਲ ਦੇਣਗੇ, ਤੁਹਾਨੂੰ ਇੱਥੋਂ ਡਾਂਗ ਸੋਟਾ ਜਾਣਾ। ਹੁਣ ਇੰਨੇ ਕੁ ਆਏ ਆ, ਮਾਰ ਲੈਣ ਡਾਂਗ ਸੋਟਾ, ਲੈ ਜਾਣ, ਕਰ ਦੇਣ ਪਰਚੇ, ਸੱਟ ਦੇਣ ਜੇਲ੍ਹ 'ਚ। ਫਿਰ ਜਿਹੜੇ ਬਾਕੀ ਬੈਠੇ ਆ, ਕਿੰਨੇ ਅਸੀਂ ਆਏ ਕਿੰਨੇ ਆ ਇੱਥੇ? ਬਾਕੀ ਸਾਡੀ ਯੂਨੀਅਨਾਂ ਬੈਠੀਆਂ ਨਹੀਂ, ਬਾਕੀ ਸਾਡੇ ਯੂਨੀਅਨ ਦੇ ਵਰਕਰ ਨਹੀਂ ਬੈਠੇ? ਅੱਜ ਸਾਨੂੰ ਲੈ ਜਾਣ, ਸਵੇਰੇ ਸਾਰੇ ਆ ਜਾਣੇ ਆ। ਉਹ ਸ਼ੰਭੂ ਵਾਲਾ ਮੋਰਚਾ ਇੱਥੇ ਆ ਜਾਣ, ਕਰ ਲੈਣ ਕੀ ਕਰਦੇ ਆ ਯਾਰ ਇਹ।
ਬਿਲਕੁਲ ਸਾਫ਼ ਹੀ ਹੈ, ਜਦੋਂ ਇਹ ਟੋਲ ਪਲਾਜ਼ਾ ਖੁੱਲਦਾ ਵੀ ਹੈ ਤਾਂ ਸ਼ੰਭੂ ਬਾਰਡਰ ਦੇ ਜਿੰਨੇ ਵੀ ਕਿਸਾਨ ਜਿਹੜੇ ਨੇ ਸਾਰੇ ਇੱਥੇ ਵੀ ਆ ਸਕਦੇ ਨੇ, ਕਿਉਂਕਿ ਕਿਸਾਨ ਜਿਹੜੇ ਨੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਸਾਨੂੰ ਵੱਡਾ Ludhiana ਸ਼ਹਿਰ ਦੇ ਵਿੱਚ ਲੱਗਿਆ ਟੋਲ ਪਲਾਜ਼ਾ ਜਿਹੜਾ ਬੰਦ ਕਰਕੇ ਰੱਖਾਂਗੇ, ਕਿਉਂਕਿ ਸਰਕਾਰ ਜਦ ਤੱਕ ਇਹ ਪਾਲਿਸੀਆਂ ਤੇ ਨਹੀਂ ਆਂਦੀ ਤਦ ਤੱਕ ਇਹ ਟੋਲ ਜਿਹੜਾ ਬੰਦ ਰਹੇਗਾ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.